ਹਾਂਜੀ, ਸਤਿ ਸ਼੍ਰੀ ਅਕਾਲ ਜੀ। JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਹਾਂਜੀ ਵੀਰ ਜੀ, ਅੱਜ ਜਿੱਦਾਂ ਕਿ ਆਪਾਂ ਆਏ ਸੀ ਰਾਜੇ ਸਾਂਸੀ, ਠੀਕ ਹੈ ਜੀ, ਕਮਿਊਨਿਟੀ ਹਾਲ 'ਚ ਫੰਕਸ਼ਨ ਹੈ ਜੀ। ਨਿਸ਼ਾਨ ਵੀਰ ਜੀ ਹੁਣੀ ਧੋਲਾ ਪਿੰਡ ਤੋਂ, ਠੀਕ ਹੈ ਜੀ, ਉਹਨਾਂ ਨੂੰ ਪੱਗ ਮਿਲਣੀ ਹੈ ਜੀ, ਪਗੜੀ ਦੀ ਰਸਮ ਅੱਜ। ਤੇ ਉਹਨਾਂ ਨੇ ਜੋ ਕਿ ਅੱਗੇ ਪੱਗਾਂ ਦੇਣੀਆਂ ਨੇ, ਉਹ ਵੀ ਸਾਰੇ ਫੰਕਸ਼ਨ ਤੇ ਤੁਹਾਨੂੰ ਲੈ ਚੱਲਦੇ ਹਾਂ। ਤੇ ਆਓ ਥੋੜ੍ਹੀ ਜਿਹੀ ਝਾਕ ਮਰਵਾ ਦਈਏ, ਉਸ ਤੋਂ ਬਾਅਦ ਜੋ ਕਿ ਹੋਊਗਾ ਸਾਰੀ ਵੀਡੀਓ ਲਾਵਾਂਗੇ ਤੁਹਾਡੇ ਨਾਲ। ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਠੀਕ ਹੈ ਜੀ। ਜਿਹੜੇ ਵੀਰ ਨਵੇਂ ਨੇ, ਉਹ ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਜਰੂਰ ਦੱਸਿਆ ਕਰੋ, ਠੀਕ ਹੈ ਵੀਰ ਜੀ। ਤੇ ਆਓ ਲੈ ਚੱਲਦੇ ਹਾਂ ਜੋ ਕਿ ਫੰਕਸ਼ਨ ਰੱਖਿਆ ਹੋਇਆ ਵੀਰ ਜੀ ਹੋਣਾਂ ਨੇ, ਬਹੁਤ ਸੋਹਣਾ ਫੰਕਸ਼ਨ ਰੱਖਿਆ ਵਾ ਤੇ ਬਹੁਤ ਵਧੀਆ ਹਾਲ ਆ, ਠੀਕ ਹੈ ਜੀ। ਤੇ ਆਓ ਸਾਰੇ ਵੀਰਾਂ ਤੇ ਲੈ ਚੱਲਦੇ ਹਾਂ ਇੱਕ ਵਾਰੀ ਤੁਹਾਨੂੰ, ਠੀਕ ਹੈ ਜੀ। ਇਹ ਜੀ ਆਪਣੇ ਨਿਸ਼ਾਨ ਵੀਰ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਨਿਸ਼ਾਨ ਵੀਰ ਜੀ।
ਹਾਂਜੀ।
ਹੋਰ ਕੀ ਹਾਲ ਚਾਲ, ਠੀਕ ਠਾਕ ਜੀ?
ਸਰ, ਹਾਂਜੀ, ਹਾਂਜੀ।
ਬਹੁਤ ਬਹੁਤ ਮੁਬਾਰਕਾਂ ਹੋਣ ਪਹਿਲੇ ਤੇ ਤੁਹਾਨੂੰ ਜੀ।
ਹਾਂਜੀ।
ਅੱਜ ਜਿਹੜਾ ਫੰਕਸ਼ਨ ਤੁਸੀਂ ਰੱਖਿਆ ਵਾ ਜੀ, ਠੀਕ ਹੈ ਜੀ, ਇਹ ਨਿਸ਼ਾਨ ਵੀਰ ਜੀ ਹੁਣੀ ਤੇ ਬਾਕੀ ਸਟੇਜ ਤੇ ਕਰਾਂਗੇ ਵੀਰ ਜੀ ਹੁਣਾਂ ਨਾਲ ਸਾਰੀਆਂ ਗੱਲਾਂ ਬਾਤਾਂ, ਠੀਕ ਹੈ ਜੀ, ਤੇ ਦੱਸਾਂਗੇ ਸਾਰੀ ਉਸਤਾਦੀ ਸ਼ਾਗਿਰਦੀ ਬਾਰੇ ਤੇ ਪਗੜੀ ਦੀ ਰਸਮ ਬਾਰੇ, ਠੀਕ ਹੈ ਜੀ। ਤੇ ਬਾਕੀ ਸਾਰੇ ਵੀਰ ਨਿਸ਼ਾਨ ਵੀਰ ਜੀ ਕਰਕੇ ਸਾਰੇ ਇਕੱਤਰ ਹੋਏ ਨੇ, ਜਿਨ੍ਹਾਂ ਜਿਨ੍ਹਾਂ ਵੀਰਾਂ ਨੂੰ ਸੱਦਾ ਦਿੱਤਾ ਸੀ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਹੁਣਾਂ ਨੇ, ਤੇ ਉਹ ਸਾਰੇ ਵੀਰ ਹੀ ਫੰਕਸ਼ਨ ਤੇ ਇਕੱਤਰ ਹੋਏ ਨੇ। ਇੱਧਰ ਵੀਰ ਹੁਣੀ ਬੈਠੇ ਨੇ, ਇੱਧਰ ਬੈਠੇ ਹੋਏ ਨੇ ਪਿੰਕੇ ਉਸਤਾਦ ਜੀ ਹੁਣੀ, ਉਸਤਾਦ ਬਲਵਿੰਦਰ ਸਿੰਘ ਮੁਲਾਜ਼ਮ ਸਾਹਿਬ, ਸਾਗਰ ਵੀਰ ਜੀ, ਠੀਕ ਹੈ ਜੀ, ਅੱਬੂ ਵੀਰ, ਸਰਪੰਚ, ਸਾਰੇ ਵੀਰ ਬੈਠੇ ਨੇ, ਠੀਕ ਹੈ ਜੀ। ਤੇ ਇੱਧਰ ਜੋ ਕਿ ਫੰਕਸ਼ਨ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇੱਧਰ ਆਪਣੇ ਸਿੰਮੂ ਵੀਰ ਜੀ ਹੁਣੀ, ਠੀਕ ਹੈ ਜੀ, ਜੋ ਕਿ ਐਤਕੀਂ ਛੱਤ ਚੈਂਪੀਅਨ ਹੋਈ ਜੀ। ਠੀਕ ਹੈ ਜੀ। ਇਹ ਬੈਨਰ ਬਣਾਇਆ ਜੀ ਵੀਰ ਜੀ ਹੁਣਾਂ ਨੇ, ਰਸਮ ਏ ਉਸਤਾਦੀ ਪੱਗ। ਠੀਕ ਹੈ ਜੀ। ਲਓ ਜੀ, ਜਿੱਦਾਂ ਕਿ ਸਾਰੇ ਵੀਰਾਂ ਨੂੰ ਦੱਸਿਆ ਵਾ ਜੀ, ਅੱਜ ਪਗੜੀ ਦੀ ਰਸਮ ਤੇ ਪਹੁੰਚੇ ਹਾਂ ਜੀ, ਉਸਤਾਦ ਸਾਹਿਬਾਨ ਜੀ ਹੁਣੀ, ਠੀਕ ਹੈ ਜੀ, ਐਂਟਰੀ ਤੇ, ਠੀਕ ਹੈ ਜੀ। ਸਾਰੇ ਉਸਤਾਦ ਜੀ ਹੁਣਾਂ ਦੇ ਨਾਮ ਤੁਹਾਨੂੰ ਦੱਸਾਂਗੇ ਜੀ, ਸਟੇਜ ਤੇ ਬਹਿਣਗੇ ਜਦੋਂ ਜੀ ਸਾਰੇ ਜਣੇ ਜੀ, ਸਾਰੇ ਉਸਤਾਦ ਜੀ ਹੁਣਾਂ ਨਾਲ ਕਰਾਵਾਂਗੇ ਰਾਬਤਾ, ਠੀਕ ਹੈ ਜੀ। ਤੇ ਐਂਟਰੀ ਤੇ ਵੀਰ ਜੀ ਹੁਣੀ, ਠੀਕ ਹੈ ਜੀ। ਇਹ ਆਪਣੇ ਨਿਸ਼ਾਨ ਵੀਰ ਜੀ ਹੁਣੀ, ਨਿਸ਼ਾਨ ਵੀਰ ਜੀ ਧੋਲਾ ਤੋਂ, ਠੀਕ ਹੈ ਜੀ, ਉਸਤਾਦ ਜੀ ਹੁਣਾਂ ਦੀ ਬਦੌਲਤ, ਜਿਨ੍ਹਾਂ ਦੀ ਬਦੌਲਤ ਇਹ ਪਹੁੰਚੇ ਆ ਇੱਥੇ ਜੀ, ਠੀਕ ਹੈ ਜੀ, ਖੁਸ਼ੀ ਦੇ ਮੌਕੇ ਤੇ।
ਹਾਂਜੀ, ਲਓ ਜੀ, ਉਸਤਾਦ ਕਾਲਾ ਜੀ ਵੈਲਡਿੰਗ ਵਾਲੇ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਉਸਤਾਦ ਜੀ ਹੁਣੀ, ਠੀਕ ਹੈ ਜੀ, ਜਿੱਦਾਂ ਕਿ ਅੱਜ ਪਗੜੀ ਦੀ ਰਸਮ ਆ ਤੇ ਉਸਤਾਦ ਜੀ ਹੁਣੀ ਪੱਗਾਂ ਦੇਣਗੇ ਤੇ ਜਿਨ੍ਹਾਂ ਜਿਨ੍ਹਾਂ ਨੂੰ ਪੱਗਾਂ ਦੇਣਗੇ, ਉਹ ਵੀ ਸਾਰੀ ਵੀਡੀਓ ਤੁਹਾਡੇ ਨਾਲ ਲਾਵਾਂਗੇ, ਸ਼ੇਅਰ ਕਰਾਂਗੇ, ਠੀਕ ਹੈ ਜੀ। ਆਪਣੇ ਚੈਨਲ ਤੇ ਜੁੜੇ ਰਹੋ ਸਾਰੇ ਵੀਰ ਤੇ ਸਾਰੀ ਵੀਡੀਓ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜਰੂਰ ਵੇਖਿਓ ਤੇ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਹੈ ਵੀਰ ਜੀ। ਹਾਂਜੀ ਨਿਸ਼ਾਨ ਵੀਰ ਜੀ, ਆਪਣੇ ਕੋਲ ਉਸਤਾਦ ਸਾਹਿਬਾਨ ਜੀ ਜਿਹੜੇ ਸਟੇਜ ਤੇ ਨੇ, ਲਿਓ ਨਾਂ ਜੀ ਸਾਰਿਆਂ ਤੋਂ ਪਹਿਲੇ।
ਉਸਤਾਦ ਕਾਲਾ ਜੀ, ਇਹ ਨੰਗਲੀ ਤੋਂ ਜੀ।
ਹਾਂ, ਠੀਕ ਹੈ ਜੀ।
ਉਸਤਾਦ ਕੰਵਰ ਦੀ ਪੱਗ ਹੈ ਜੀ ਉਹਨਾਂ ਕੋਲ।
ਓਕੇ।
ਤੇ ਉਸਤਾਦ ਟੱਲੂ ਜੀ ਆ ਜੀ।
ਹਾਂ, ਠੀਕ ਹੈ ਜੀ।
ਹਾਂਜੀ, ਇਹ ਆਪਣੇ ਲਾਲੀ ਉਸਤਾਦ ਜੀ।
ਹਾਂ, ਠੀਕ ਹੈ ਜੀ।
ਆਪਣਾ ਮੰਨੂ ਉਸਤਾਦ ਜੀ।
ਓਕੇ।
ਮਨਪ੍ਰੀਤ ਮੰਨੂ ਜੀ।
ਹਾਂ, ਠੀਕ ਹੈ ਜੀ।
ਸਰਦਾਰ ਦਿਲਬਾਗ ਸਿੰਘ ਖਾਲਸਾ ਜੀ।
ਓਕੇ।
ਇਹ ਉਸਤਾਦ ਪਿੰਕਾ ਜੀ। ਠੀਕ ਹੈ। ਇਹ ਉਸਤਾਦ ਬਲਵਿੰਦਰ ਸਿੰਘ ਨਾਰਾਇਣਗੜ੍ਹ ਤੋਂ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ।
ਉਸਤਾਦ ਆ ਰਹੇ ਆ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਜਿਹੜੇ ਉਸਤਾਦ ਜੀ ਆ ਰਹੇ ਨੇ, ਫਿਰ ਉਹਨਾਂ ਦੇ ਵੀ ਦੱਸਾਂਗੇ ਤੁਹਾਨੂੰ, ਮੁਲਾਕਾਤ ਕਰਾਵਾਂਗੇ।
2-4 ਮਿੰਟ ਆ ਰਹੇ ਆ ਤੇ ਫਿਰ ਕਰਦੇ ਸ਼ੁਰੂ।
ਰਾਣੇ ਉਸਤਾਦ ਜੀ, ਠੀਕ ਹੈ ਜੀ, ਇਹ ਆਪਣੇ ਵਿੱਚ ਵੀ ਮੌਜੂਦ ਨੇ ਜੀ, ਠੀਕ ਹੈ ਜੀ। ਮੁੱਖ ਮਹਿਮਾਨ ਵਜੋਂ ਪਧਾਰੇ ਨੇ। ਲਓ ਜੀ, ਮੰਨੂ ਉਸਤਾਦ ਜੀ, ਠੀਕ ਹੈ ਜੀ।
ਉਸਤਾਦ ਕੰਵਰ ਜੀ ਕੈਨੇਡਾ ਵਾਲੇ, ਉਹਨਾਂ ਦਾ ਮਾਨ ਸਨਮਾਨ ਜੀ।
ਲਓ ਵੀਰ ਜੀ, ਜਿੱਦਾਂ ਕਿ ਸਾਰੇ ਵੀਰ ਫੰਕਸ਼ਨ 'ਚ ਪਹੁੰਚੇ ਨੇ, ਠੀਕ ਹੈ ਜੀ। ਉਸਤਾਦੀ ਦੀ ਰਸਮ, ਠੀਕ ਹੈ ਜੀ, ਪਗੜੀ ਦੀ ਰਸਮ ਆ ਜੀ, ਜਿੱਦਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ ਜੀ, ਖਲੀਫੇ ਕਰਨਗੇ, ਸਾਰਿਆਂ ਨਾਲ ਦੱਸਾਂਗੇ ਜੀ ਵੀਡੀਓ 'ਚ। ਇਹ ਸਾਰੇ ਵੀਰ ਹੀ ਇਕੱਤਰ ਹੋਏ ਨੇ, ਠੀਕ ਹੈ ਜੀ।
ਸਭ ਦੀ ਮੌਜੂਦਗੀ ਦੇ ਵਿੱਚ।
ਜਿੱਦਾਂ ਕਿ ਕਾਲੇ ਉਸਤਾਦ ਜੀ ਹੁਣਾਂ ਦੀ ਪੱਗ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਉਹਨਾਂ ਨੂੰ ਢੋਲ ਧੋਲਾਂ ਤੋਂ, ਠੀਕ ਹੈ ਜੀ। ਲੋ ਜੀ।
ਮੰਨੂ ਉਸਤਾਦ ਜੀ ਹੋਣੀ, ਸਭ ਦੀ ਮਨਜ਼ੂਰੀ।
ਮੰਨੂ ਉਸਤਾਦ ਜੀ, ਲਾਲੀ ਉਸਤਾਦ ਜੀ।
ਉਸਤਾਦ ਜੀ ਹੋਣੀ, ਇੱਧਰ ਆਪਣੇ ਟੱਲੂ ਉਸਤਾਦ ਜੀ ਹੋਣੀ, ਠੀਕ ਹੈ ਜੀ। ਤੇ ਸਾਡੇ ਰਣਜੀਤ ਉਸਤਾਦ ਜੀ ਹੋਣੀ ਨਾਲ।
ਕਾਲੇ ਉਸਤਾਦ ਜੀ ਹੋਣੀ।
ਠੀਕ ਹੈ ਜੀ, ਸਭ ਦੀ ਮਨਜ਼ੂਰੀ ਹੈ ਜੀ ਸਾਰਿਆਂ ਵੱਲੋਂ ਜੀ। ਲਓ ਜੀ, ਸਾਰਿਆਂ ਵੱਲੋਂ ਮਨਜ਼ੂਰੀ ਮਿਲ ਚੁੱਕੀ ਹੋਈ ਆ, ਠੀਕ ਹੈ ਜੀ। ਅੱਗੋਂ ਕਰੋ ਉਸਤਾਦ ਜੀ।
ਆ ਲੋ ਜੀ।
ਇੱਥੇ ਉਸਤਾਦ ਜੀ ਬਹਿ ਕੇ ਕਰ ਲਈਏ।
ਆ ਲੋ ਜੀ।
ਹੋ ਗਏ ਆ ਜੀ ਕੰਪਲੀਟ।
ਠੀਕ ਹੈ ਜੀ।
ਇਹਨਾਂ ਦੀ ਅੱਜ
ਨਿਸ਼ਾਨ ਵੀਰ ਜੀ ਧੋਲਾਂ ਤੋਂ, ਠੀਕ ਹੈ ਜੀ, ਉਸਤਾਦੀ ਦੀ ਪੱਗ ਉਸਤਾਦ ਦੇ ਅਹੁਦੇ ਤੇ।
ਜਿਹੜੀ ਦਿੱਤੀ ਜਾ ਰਹੀ ਦੇ ਵਿੱਚ।
ਰਣਜੀਤ ਉਸਤਾਦ ਜੀ ਹੋਣੀ।
ਰਣਜੀਤ ਉਸਤਾਦ ਜੀ ਹੋਣੀ, ਠੀਕ ਹੈ ਜੀ। ਸਭ ਦੀ ਮੌਜੂਦਗੀ 'ਚ ਰਸਮ ਹੋ ਰਹੀ ਆ ਜੀ।
ਪੱਗ ਬੰਨ੍ਹਦੇ ਹੋਏ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਦੇ। ਲੋ ਜੀ।
ਲੋ ਜੀ, ਕਾਲੇ ਉਸਤਾਦ ਜੀ ਨਾਲ ਜਿਹੜੀ ਆ ਸਭ ਦੀ ਮੌਜੂਦਗੀ ਦੇ ਵਿੱਚ ਉਸਤਾਦੀ ਪੱਗ ਜਿਹੜੀ ਆ ਨਿਸ਼ਾਨ ਵੀਰ ਜੀ ਧੋਲਾਂ ਵਾਲੇ ਸਾਡੇ, ਉਹਨਾਂ ਨੂੰ ਦਿੱਤੀ ਗਈ। ਤਾੜੀਆਂ ਮਾਰ ਦਿਓ ਜੀ।
ਲੋ ਜੀ, ਨਿਸ਼ਾਨ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਉਸਤਾਦ ਜੀ ਨੂੰ ਤੇ ਨਿਸ਼ਾਨ ਵੀਰ ਨੂੰ, ਠੀਕ ਹੈ ਜੀ, ਉਸਤਾਦੀ ਦੇ ਪੱਗ ਤੇ। ਠੀਕ ਹੈ ਜੀ। ਹੁਣ ਗਾੜੀ, ਹੁਣ ਨਿਸ਼ਾਨ ਵੀਰ ਜੀ, ਤੁਸੀਂ ਗਾੜੀ ਪੱਗ ਦੇਣੀ ਹੈ ਜੀ। ਹਾਂਜੀ, ਤੁਸੀਂ ਹੁਣ ਕਿਹਨੂੰ ਪੱਗ ਦੇਣੀ ਹੈ ਗਾੜੀ ਜੀ? ਹਾਂ, ਠੀਕ ਹੈ ਜੀ।
ਨਿਸ਼ਾਨ ਉਸਤਾਦ ਜੀ ਹੋਣੀ। ਇਹ ਜੀ ਹੁਣ ਨਿਸ਼ਾਨ ਵੀਰ ਜੀ ਹੋਣੀ ਆ, ਅੱਗੋਂ ਪੱਗ ਜਿਹੜੀ ਆ ਉਹ
ਹੈਪੀ ਵੀਰ ਨੂੰ।
ਹੈਪੀ ਇਸਲਾਮਾਬਾਦ ਤੋਂ। ਇਹ ਜਿਹੜੀ ਆ ਜੀ ਹੁਣ ਆਪਣੇ ਹੈਪੀ ਵੀਰ ਜੀ ਹੋਣੀ ਆ, ਇਹਨਾਂ ਨੂੰ ਅੱਗੋਂ ਪੱਗ ਦੇਣਗੇ ਜੀ।
ਠੀਕ ਹੈ ਜੀ, ਜਿੱਦਾਂ ਵੀਰ ਜੀ ਹੋਣਾਂ ਨੂੰ ਪੱਗ ਮਿਲੀ ਹੈ ਜੀ ਤੇ ਨਿਸ਼ਾਨ ਵੀਰ ਜੀ ਹੋਣੀ ਹੈਪੀ ਵੀਰ ਨੂੰ, ਠੀਕ ਹੈ ਜੀ, ਉਸਤਾਦੀ ਦੀ ਪੱਗ ਦੇਣਗੇ ਇਸਲਾਮਾਬਾਦ ਤੋਂ ਹੈਪੀ ਵੀਰ ਜੀ ਹੋਣੀ। ਅੱਜ ਉਸਤਾਦੀ ਦੀ ਪੱਗ ਰਸਮ, ਠੀਕ ਹੈ ਜੀ। ਆ ਲੋ ਜੀ।
ਆਪਣੇ ਨਿਸ਼ਾਨ ਉਸਤਾਦ ਜੀ ਪਿੰਡ ਧੌਲ ਤੋਂ, ਉਹਨਾਂ ਦੀ ਜਿਹੜੀ ਪੱਗ ਦੀ ਜਿਹੜੀ ਆ
ਆ ਲੋ ਜੀ।
ਉਹ ਆਪਣੀ ਜਿਹੜੀ ਇੱਕ ਪੱਗ ਆ। ਵੇਖੋ ਨਿਸ਼ਾਨ ਵੀਰ ਜੀ। ਲੋ ਜੀ, ਨਿਸ਼ਾਨ ਵੀਰ ਜੀ ਹੋਣੀ ਅੱਗੋਂ ਜਿਹੜੀ ਆ ਹੈਪੀ ਵੀਰ ਜੀ ਨੂੰ ਪੱਗ ਦੇਣ ਲੱਗੇ ਆ ਜੀ।
ਠੀਕ ਹੈ ਜੀ।
ਜਿਹਦੇ ਵਿੱਚ ਤਾੜੀਆਂ ਮਾਰ ਦਿਓ।
ਹੈਪੀ ਵੀਰ ਜੀ ਨੂੰ ਤੇ ਨਿਸ਼ਾਨ ਵੀਰ ਜੀ ਨੂੰ ਤੇ ਕਾਲੇ ਉਸਤਾਦ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ।
ਲਓ ਜੀ, ਵੇਖ ਲਓ ਜੀ, ਕਾਲੇ ਉਸਤਾਦ ਜੀ ਨੇ ਉਸਤਾਦੀ ਪੱਗ ਦਿੱਤੀ ਹੈ ਜੀ।
ਕਾਲੇ ਉਸਤਾਦ ਜੀ ਹੁਣਾਂ ਨੇ ਨਿਸ਼ਾਨ ਵੀਰ ਜੀ ਹੁਣਾਂ ਨੂੰ, ਨਿਸ਼ਾਨ ਵੀਰ ਜੀ ਹੁਣਾਂ ਨੇ ਅਗਾੜੀ ਤੋਰੀ ਜੇ ਪੱਗ। ਠੀਕ ਹੈ ਜੀ, ਆਪਣੇ ਹੈਪੀ ਵੀਰ ਜੀ ਇਸਲਾਮਾਬਾਦ ਆ। ਠੀਕ ਹੈ ਜੀ। ਆ ਲੋ ਜੀ, ਹੈਪੀ ਵੀਰ ਜੀ ਨੂੰ ਵੀ ਉਸਤਾਦੀ ਦੀ ਪੱਗ ਤੇ, ਉਸਤਾਦੀ ਦੇ ਅਹੁਦੇ ਤੇ ਆਉਣ ਤੇ ਬਹੁਤ ਬਹੁਤ ਮੁਬਾਰਕਾਂ ਜੀ। ਨਿਸ਼ਾਨ ਵੀਰ ਜੀ ਹੁਣਾਂ ਨੂੰ ਵੀ। ਠੀਕ ਹੈ ਜੀ।
ਆਓ ਕਾਲੇ ਉਸਤਾਦ ਜੀ। ਉਧਰ ਬੰਦ।
ਹਾਂਜੀ। ਜਿੱਦਾਂ ਕਿ ਆਪਾਂ ਦੱਸਿਆ ਵਾ ਜੀ, ਠੀਕ ਹੈ ਜੀ।
ਹੈਪੀ ਉਸਤਾਦ ਜੀ ਹੁਣੀ।
ਹੈਪੀ ਉਸਤਾਦ ਜੀ ਹੁਣੀ ਇਸਲਾਮਾਬਾਦ ਤੋਂ, ਠੀਕ ਹੈ ਜੀ। ਹੈਪੀ ਉਸਤਾਦ ਜੀ, ਕਿਹੜੇ ਵੀਰ ਨੂੰ ਪੱਗ ਦਿੱਤੀ ਜੀ ਤੁਸੀਂ ਹੁਣ? ਸਾਬੀ ਵੀਰ ਜੀ ਨੂੰ, ਠੀਕ ਹੈ ਜੀ। ਲਓ ਜੀ, ਸਾਬੀ ਵੀਰ ਜੀ ਨੂੰ ਪਿੰਡ ਧੌਲ ਵਾਲੇ, ਠੀਕ ਹੈ ਜੀ।
ਠੀਕ ਹੈ ਜੀ।
ਉਸਤਾਦੀ ਦੀ ਪੱਗ।
ਮਤਲਬ ਕਿ ਆਪਣੇ ਪਿੰਡ ਧੌਲ ਤੋਂ ਸਾਰੇ ਭਰਾ ਇਹਨਾਂ ਨੂੰ ਜਾਣਦੇ ਹੀ ਆ ਤੇ ਬਹੁਤ ਹੀ ਵਧੀਆ ਖਿਡਾਰੀ ਨੇ ਤੇ ਇਹਨਾਂ ਨੇ ਬਹੁਤ ਵਧੀਆ ਪਰਵਾਜ਼।
ਠੀਕ ਹੈ ਜੀ, ਕਾਲੇ ਉਸਤਾਦ ਜੀ ਵਾਲੀ ਪੱਗ ਆਈ ਨਿਸ਼ਾਨ ਵੀਰ ਕੋਲ, ਨਿਸ਼ਾਨ ਵੀਰ ਨੇ ਅਗਾੜੀ ਹੈਪੀ ਵੀਰ ਨੂੰ ਪੱਗ ਦਿੱਤੀ ਜੀ, ਹੈਪੀ ਵੀਰ ਨੇ ਅਗਾੜੀ ਸਾਬੀ ਵੀਰ ਜੀ ਨੂੰ ਪੱਗ ਦਿੱਤੀ। ਠੀਕ ਹੈ ਜੀ, ਧੌਲਾਂ ਵਾਲਿਆਂ ਨੇ। ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਪਗੜੀ ਰਸਮ ਤੇ ਤਿੰਨ ਵੀਰ ਜੀ ਹੁਣੀ ਉਸਤਾਦੀ ਦੇ ਅਹੁਦੇ ਤੇ ਗਏ ਨੇ ਤੇ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਜੀ। ਆ ਠੀਕ ਹੈ ਜੀ।
ਠੀਕ ਹੈ ਜੀ। ਉਸਤਾਦ ਵੱਡੇ ਆਪਣੇ ਕਾਲੇ ਉਸਤਾਦ।
ਆ ਲੋ ਜੀ।
ਇਹਨਾਂ ਨੇ ਪੱਗ ਜਿਹੜੀ ਆਪਣੇ ਦਿੱਤੀ ਸੀ।
ਆ ਲੋ ਜੀ, ਕਰਾਓ ਮੂੰਹ ਮਿੱਠਾ ਜੀ।
ਇਸ ਤੋਂ ਬਾਅਦ ਅੱਗੇ ਇਹਨਾਂ ਨੇ ਰਸਮ ਤੋਰੀ ਜੀ ਪੱਗ ਦੀ, ਹੈਪੀ ਉਸਤਾਦ ਜੀ, ਠੀਕ ਹੈ ਜੀ, ਇਸਲਾਮਾਬਾਦ ਤੋਂ ਪੱਗ ਦਿੱਤੀ ਹੈ। ਅੱਗੋਂ ਪੱਗ ਜੀ ਉਹਨਾਂ ਨੇ ਆਪਾਂ ਨੂੰ
ਸਾਬੀ ਵੀਰ ਜੀ ਧੌਲਾ।
ਸਾਬਾ ਉਸਤਾਦ ਜੀ ਪਿੰਡ ਧੌਲ ਤੋਂ, ਉਹਨਾਂ ਨੂੰ ਪੱਗ ਦਿੱਤੀ ਹੈ। ਤੇ ਲਓ ਜੀ, ਮੂੰਹ
ਲੋ ਜੀ, ਮੂੰਹ ਮਿੱਠਾ ਕਰਾਉਂਦੇ ਹੋਏ ਵੀਰ ਜੀ ਹੁਣੀ। ਠੀਕ ਹੈ ਜੀ।
ਮਠਿਆਈਆਂ ਜਿਹੜੀਆਂ ਚੱਲਦੀਆਂ ਪਈਆਂ ਬਹੁਤ ਭਰਪੂਰ ਤੇ ਸਾਰੇ ਆਪਣੇ ਸੀਨੀਅਰ ਉਸਤਾਦ ਜੀ।
ਇਹਨਾਂ ਨੇ ਅੱਗੋਂ ਜਿਹੜੀ ਆ ਉਸਤਾਦੀ ਦੀ ਪੱਗ ਸਾਬੀ ਵੀਰ ਜੀ ਧੌਲਾ ਪਿੰਡ। ਲਾਲੀ ਸਾਹਿਬ, ਵੇਖੋ।
ਆ ਲੋ ਜੀ, ਸਾਬੀ ਵੀਰ ਜੀ ਹੁਣਾਂ ਨੇ ਅਗਾੜੀ ਰਾਜੂ ਵੀਰ ਨੂੰ ਪੱਗ ਦਿੱਤੀ ਜੇ। ਠੀਕ ਹੈ ਜੀ, ਸਾਰੇ ਉਸਤਾਦ ਜੀ ਹੁਣਾਂ ਦੀ ਮੌਜੂਦਗੀ ਦੇ ਵਿੱਚ। ਠੀਕ ਹੈ ਜੀ, ਆ ਮੰਗੇ ਉਸਤਾਦ ਜੀ ਹੁਣੀ। ਠੀਕ ਹੈ ਜੀ, ਮੰਗੇ ਉਸਤਾਦ ਜੀ ਹੁਣੀ।
ਠੀਕ ਹੈ ਜੀ।
ਰਾਜੂ ਵੀਰ ਜੀ ਕਰੀਏਵਾਲ ਤੋਂ, ਇਹਨਾਂ ਨੂੰ ਜਿਹੜੀ ਇੱਕ ਆਪਣੇ ਸਾਬਾ ਉਸਤਾਦ ਜੀ ਪਿੰਡ ਧੌਲ ਤੋਂ, ਇਹਨਾਂ ਨੂੰ ਅੱਗੇ ਜੀ ਪੱਗ ਇੱਕ ਸੋ ਬਹੁਤ ਬਹੁਤ ਮੁਬਾਰਕਾਂ ਜੀ।
ਰਾਜੂ ਵੀਰ ਜੀ ਨੂੰ। ਰਾਜੂ ਵੀਰ ਜੀ ਹੋਣਾਂ ਨੂੰ ਬਹੁਤ ਬਹੁਤ ਮੁਬਾਰਕਾਂ। ਕਰਾਓ ਮੂੰਹ ਮਿੱਠਾ ਜੀ।
ਮੂੰਹ ਮਿੱਠਾ ਕਰਾਓ ਉਸਤਾਦ ਜੀ।
ਹਾਂਜੀ ਜੀ, ਆਪਣੇ ਸਾਬੀ ਭਾਈ ਹੋਣਾਂ।
ਸਾਬੀ ਭਾਈ, ਕਰਾਓ ਮੂੰਹ ਮਿੱਠਾ ਜੀ ਵੀਰ ਜੀ ਹੋਣਾਂ ਦਾ।
ਜੈਂਤੀਪੁਰ ਤੋਂ ਇਹਨਾਂ ਨੂੰ ਦਿੱਤੀ।
ਆ ਲਓ ਜੀ।
ਸਭ ਦੀ ਹਾਜ਼ਰੀ ਦੇ ਵਿੱਚ, ਠੀਕ ਹੈ ਜੀ।
ਆ ਮੂੰਹ ਮਿੱਠਾ ਕਰਾਉਂਦੇ ਹੋਏ। ਠੀਕ ਹੈ ਜੀ।
ਸਾਹਿਬਾਨ ਜਿਹੜੇ ਮੌਜੂਦ ਹੈਗੇ ਨੇ।
ਕਰਾ ਲਓ, ਕਰਾ ਲਓ, ਸਾਬੀ ਕਰਾ ਲਓ। ਹਾਂਜੀ ਸਾਬੀ ਭਾਈ, ਵੇਖਿਓ ਹੁਣ ਇੱਧਰ ਯਾਰ।
ਬਹੁਤ ਬਹੁਤ ਮੁਬਾਰਕਾਂ ਜੀ।
ਇੱਧਰ ਸਾਬੀ ਭਾਈ ਸਾਹਮਣੇ।
ਸਾਰੇ ਵੀਰਾਂ ਨੂੰ ਉਸਤਾਦੀ ਦੇ ਅਹੁਦੇ ਤੇ ਆਉਣ ਦੀਆਂ ਜੀ।
ਲਓ ਜੀ, ਬਹੁਤ ਬਹੁਤ ਮੁਬਾਰਕਾਂ ਜੀ ਸਾਬੀ ਭਾਈ ਤੁਹਾਨੂੰ ਵੀ।
ਆ ਰਾਜੂ ਵੀਰ ਜੀ ਹੋਣਾਂ ਨੇ ਗਾੜੀ ਪੱਗ ਦਿੱਤੀ ਬਬਲੂ ਵੀਰ ਜੀ ਹੋਣਾਂ ਨੂੰ ਉਸਤਾਦੀ ਦੀ, ਠੀਕ ਹੈ ਜੀ। ਬਬਲੂ ਵੀਰ ਜੀ ਹੋਣੀਂ ਉਸਤਾਦੀ ਦੇ ਅਹੁਦੇ ਤੇ ਅੱਜ ਤੋਂ ਉਸਤਾਦੀ ਦੀ ਪੱਗ ਜੀ ਬਬਲੂ ਵੀਰ ਜੀ ਹੋਣਾਂ ਕੋਲ, ਠੀਕ ਹੈ ਜੀ। ਬਬਲੂ ਵੀਰ ਜੀ ਹੋਣਾਂ ਨੂੰ ਵੀ ਮੁਬਾਰਕਾਂ ਤੇ ਸਾਰੇ ਉਸਤਾਦ ਸਾਹਿਬਾਨ, ਠੀਕ ਹੈ ਜੀ।
ਲਓ ਜੀ, ਸਭ ਦੀ ਮੌਜੂਦਗੀ ਵਿੱਚ ਆਪਣੇ ਸੀਨੀਅਰ ਉਸਤਾਦ ਜੀ ਵੀ ਆਏ ਨੇ।
ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ।
ਸਭ ਦੀ ਮੌਜੂਦਗੀ ਦੇ ਵਿੱਚ।
ਠੀਕ ਹੈ ਜੀ।
ਤੇ ਇਹ ਆਪਣੇ ਵੀਰ ਜੀ ਹੋਣੀਂ ਆ, ਠੀਕ ਹੈ ਜੀ, ਇਹ ਅੱਗੋਂ ਹੁਣ ਉਸਤਾਦੀ ਦੀ ਪੱਗ ਜਿਹੜੀ ਆ ਬਬਲੂ ਵੀਰ ਜੀ ਨੂੰ ਦੇਣਗੇ।
ਆ ਬਬਲੂ। ਠੀਕ ਹੈ ਜੀ, ਮੂੰਹ ਮਿੱਠਾ ਕਰਾਉਂਦੇ ਹੋਏ। ਠੀਕ ਹੈ ਜੀ। ਉਸਤਾਦ ਜੀ, ਪੱਗ ਤੇ ਹੱਥ ਰੱਖੋ ਮਾੜਾ ਜਿਹਾ। ਰਾਜੂ ਉਸਤਾਦ ਜੀ, ਪੱਗ ਤੇ ਹੱਥ ਰੱਖੋ।
ਰੱਖੋ ਬਬਲੂ ਭਾਈ।
ਹਾਂਜੀ, ਹਾਂਜੀ। ਆ ਠੀਕ ਹੈ ਜੀ।
ਇਹ ਸਾਰੀ ਸਟੈਂਡ, ਸਾਰੀ ਲਾਈਨ, ਹਾਂ, ਇਹ ਲਾਈਨ ਸਿਰ ਹੀ ਇੱਦਾਂ।
ਆ ਲਓ ਜੀ।
ਉਸਤਾਦ ਜੀ, ਥੋੜਾ ਪਿੱਛੇ ਹੋ ਕੇ ਬਣਾ ਲਓ ਜੀ, ਬਣਾਉਣੀ। ਪਿੱਛੇ ਹੋ ਕੇ ਬਣਾ ਲਓ। ਉਹ ਉਸਤਾਦ ਕਾਲਾ ਵੈਲਡਿੰਗ ਵਾਲੇ।
ਆ ਲਓ ਜੀ।
ਪੱਗ ਦਿੱਤੀ ਸੀ ਆਪਣੇ ਨਿਸ਼ਾਨ।
ਕਾਲੇ ਉਸਤਾਦ ਜੀ ਹੋਣਾਂ ਨੇ ਪੱਗ ਦਿੱਤੀ ਨਿਸ਼ਾਨ ਵੀਰ ਨੂੰ, ਨਿਸ਼ਾਨ ਵੀਰ ਨੇ ਪੱਗ ਦਿੱਤੀ ਹੈਪੀ ਵੀਰ ਨੂੰ, ਹੈਪੀ ਵੀਰ ਨੇ ਪੱਗ ਦਿੱਤੀ ਗਾੜੀ ਸਾਬੀ ਵੀਰ ਨੂੰ, ਸਾਬੀ ਵੀਰ ਨੇ ਗਾੜੀ ਪੱਗ ਦਿੱਤੀ ਰਾਜੂ ਵੀਰ ਨੂੰ ਤੇ ਰਾਜੂ ਵੀਰ ਜੀ ਨੇ ਗਾੜੀ ਪੱਗ ਦਿੱਤੀ ਬਬਲੂ ਵੀਰ ਜੀ ਨੂੰ। ਠੀਕ ਹੈ ਵੀਰ ਜੀ, ਇਹ ਪੰਜ ਪੱਗਾਂ ਉਸਤਾਦੀ ਦੀਆਂ ਤੇ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੋ ਗਿਆ ਜੀ। ਤੇ ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਇਹ ਸਾਰੇ ਵੀਰ ਆਪਣੇ, ਠੀਕ ਹੈ ਜੀ। ਲਓ ਜੀ, ਸਾਬੀ ਵੀਰ ਜੀ ਵੱਲੋਂ, ਠੀਕ ਹੈ ਜੀ, ਉਸਤਾਦ ਜੀ ਹੋਣਾਂ ਦਾ, ਠੀਕ ਹੈ ਜੀ, ਮਾਣ ਸਨਮਾਨ ਕਰਦੇ ਹੋਏ।
ਤੁਸੀਂ ਵੀ ਆ ਜਾਓ ਉਸਤਾਦ ਜੀ, ਤੁਸੀਂ ਵੀ ਆ ਜਾਓ।
ਠੀਕ ਹੈ ਜੀ।
ਆ ਜਾਓ, ਆ ਜਾਓ ਵੀਰ ਜੀ, ਤੁਸੀਂ ਵੀ ਆ ਜਾਓ। ਬਬਲੂ ਭਾਈ, ਆ ਜਾਓ ਤੁਸੀਂ ਵੀ।
ਖੁਸ਼ੀ ਵਾਲੀ ਗੱਲ ਹੈ ਜੀ।
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਆਹ ਜਿਹੜੀਆਂ
ਕਿਸੇ ਨੂੰ ਆਪਾਂ ਪੱਗ ਦੇਣੀ ਹੈ ਜੀ, ਬਹੁਤ ਹੀ ਸੋਚ ਸਮਝ ਕੇ
ਠੀਕ ਹੈ ਜੀ। ਮਾਣ ਸਤਿਕਾਰ ਕੀਤਾ ਜਾ ਰਿਹਾ।
ਆ ਲਓ ਜੀ।
ਸੀਨੀਅਰ ਉਸਤਾਦ ਜੀ, ਕਾਲੇ ਉਸਤਾਦ ਜੀ ਹੋਣੀਂ ਵੈਲਡਿੰਗ ਵਾਲੇ, ਉਹਨਾਂ ਦਾ।
ਠੀਕ ਹੈ ਜੀ।
ਠੀਕ ਹੈ ਜੀ।
ਚੇਨ ਪਾ ਕੇ ਜੀ।
ਸੋਨੇ ਦੀ ਚੇਨ ਪਾ ਕੇ, ਠੀਕ ਹੈ ਜੀ।
ਇਹ ਮਾਣ ਸਨਮਾਨ ਬਣਦਾ ਵਾ ਜੀ ਸੀਨੀਅਰਸ ਦਾ ਵੀ।
ਆਪਣੇ ਉਸਤਾਦ ਜੀ ਦਾ ਮਾਣ।
ਠੀਕ ਹੈ ਜੀ।
ਮੂੰਹ ਮਿੱਠਾ ਕਰਾ ਦਿਓ ਸਾਰਿਆਂ ਦਾ ਜੀ। ਮੂੰਹ ਮਿੱਠਾ ਕਰਾ ਦਿਓ ਵੀਰ ਜੀ ਸਾਰਿਆਂ ਦਾ। ਲਓ ਜੀ, ਸਾਰਿਆਂ ਦਾ, ਸਾਰਿਆਂ ਦਾ ਡੱਬਾ ਕਰ ਦਿਓ। ਹਾਂਜੀ, ਆ ਲਓ ਜੀ, ਮੂੰਹ ਮਿੱਠਾ ਕਰੋ ਜੀ ਉਸਤਾਦ ਜੀ। ਆ ਲਓ ਜੀ, ਸਾਰਿਆਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਜੀ ਨਿਸ਼ਾਨ ਵੀਰ ਜੀ ਹੋਣੀ।
ਰਾਜੂ ਭਾਜੀ, ਰਾਜੂ ਭਾਜੀ, ਰਾਜੂ ਭਾਜੀ, ਨਿਸ਼ਾਨ ਭਾਜੀ।
ਆ ਲਓ ਜੀ, ਆਸ਼ੂ ਵੀਰ ਜੀ ਹੋਣੀ ਗੁਰਦਾਸਪੁਰ ਤੋਂ, ਠੀਕ ਹੈ ਜੀ। ਅੱਜ ਕੀ ਜੋ ਕਿ ਉਸਤਾਦ ਜੀ ਹੋਣਾਂ ਦੇ ਖਲੀਫੇ ਨੇ ਤੇ ਅੱਜ ਉਸਤਾਦੀ ਦੀ ਪੱਗ ਮਿਲਣ ਜਾ ਰਹੀ ਹੈ ਜੀ, ਠੀਕ ਹੈ ਜੀ। ਕਾਲੇ ਉਸਤਾਦ ਜੀ ਵੈਲਡਿੰਗ ਵਾਲਿਆਂ ਦੇ, ਜੋ ਗੁਰਦਾਸਪੁਰ ਇੱਕ ਪੱਗ।
ਠੀਕ ਹੈ ਜੀ, ਇਹਨਾਂ ਨੂੰ ਜਿਹੜੀ ਆ
ਸਾਰੇ ਉਸਤਾਦ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ, ਠੀਕ ਹੈ ਜੀ, ਆਗਿਆ ਲੈਂਦੇ ਪਏ, ਠੀਕ ਹੈ ਜੀ, ਨਿਸ਼ਾਨ ਵੀਰ ਜੀ ਹੋਣੀ, ਰਣਜੀਤ ਉਸਤਾਦ ਜੀ ਹੋਣੀ। ਅੱਜ ਜਿਹੜਾ ਕ੍ਰੈਡਿਟ ਆ ਸਾਰਾ ਰਣਜੀਤ ਉਸਤਾਦ ਜੀ ਹੋਣਾਂ ਨੂੰ ਜਾਂਦਾ ਜੀ। ਅੱਜ ਸਾਰੀਆਂ ਪੱਗਾਂ ਰਣਜੀਤ ਉਸਤਾਦ ਜੀ ਹੋਣਾਂ ਨੇ ਬੰਨ੍ਹੀਆਂ ਜੇ ਤੇ ਸਾਰਾ ਕ੍ਰੈਡਿਟ ਰਣਜੀਤ ਉਸਤਾਦ ਜੀ ਹੋਣਾਂ ਨੂੰ ਜਾਂਦਾ ਜੇ ਜੀ। ਆ ਲਓ ਜੀ, ਆਸ਼ੂ ਵੀਰ ਜੀ ਹੋਣਾਂ ਨੂੰ। ਠੀਕ ਹੈ ਜੀ।
ਮਤਲਬ ਇਹਨਾਂ ਦਾ ਕੋਈ ਅੰਮ੍ਰਿਤਸਰ ਦੇ ਵਿੱਚ ਰੋਲ ਨਹੀਂ ਨਾ ਹੋਵੇ?
ਨਹੀਂ, ਇਹ ਬਾਹਰ, ਇਹ ਬਾਹਰ ਜਿੱਥੇ ਅੱਗੇ ਜਿੱਥੇ ਮਰਜ਼ੀ ਲਾ।
ਇਹ ਬਾਹਰ ਆਪਣੀ ਜਿੱਥੇ ਮਰਜ਼ੀ ਚਲਾ ਸਕਦੇ। ਅੰਮ੍ਰਿਤਸਰ 'ਚ ਵਾਪਸ ਠੀਕ ਹੈ।
ਅੰਮ੍ਰਿਤਸਰ ਨਹੀਂ, ਬਾਹਰ।
ਇੱਕ ਵੀਰ ਜੀ, ਤੁਹਾਨੂੰ ਆਪਾਂ ਇੱਥੇ ਕਲੈਰੀਫਾਈ ਕਰ ਦਈਏ ਨਵੇਂ ਖਿਡਾਰੀਆਂ ਵਾਸਤੇ, ਸੀਨੀਅਰਸ ਜਿਹੜੇ ਆ ਉਹਨਾਂ ਨੂੰ ਤਾਂ ਸਭ ਪਤਾ ਹੀ ਆ। ਤੇ ਇਹ ਜਿਹੜੀ ਆ ਨਾ ਉਸਤਾਦੀ ਦੀ ਪੱਗ ਜਿਹੜੀ ਆਪਾਂ ਇੱਕ ਬਾਹਰ ਦੇ ਸਕਦੇ ਆ ਤੇ ਉਹ ਆਸ਼ੂ ਵੀਰ ਜੀ ਹੋਣਾਂ ਨੂੰ ਦਿੱਤੀ ਜਾਣੀ ਆ, ਠੀਕ ਹੈ ਜੀ। ਤੇ ਇਹ ਪੱਗ ਮੁੜ ਕੇ ਜਿਹੜੀ ਅੰਮ੍ਰਿਤਸਰ ਦੇ ਵਿੱਚ ਨਹੀਂ ਆਏਗੀ, ਠੀਕ ਹੈ ਜੀ। ਇਹ ਆਪਣੇ ਆਸ਼ੂ ਵੀਰ ਜੀ ਹੋਣੀ ਗੁਰਦਾਸਪੁਰ ਹਲਕਾ, ਉਧਰ ਆਪਣੀ ਪੱਗ ਨੂੰ ਇਹ ਚਲਾ ਸਕਦੇ ਆ, ਮੁੜ ਘੋਰ ਕੇ ਅੰਮ੍ਰਿਤਸਰ ਦੇ ਵਿੱਚ ਇਹ ਨਹੀਂ ਆਏਗੀ।
ਠੀਕ ਹੋ ਗਿਆ ਉਸਤਾਦ ਜੀ।
ਇਦਾਂ ਹੀ ਹੈ।
ਜੇ ਉੱਥੋਂ ਬਾਹਰ ਦੀ ਦੇਣੀ ਹੋਏ ਤੇ ਦੇ ਸਕਦਾ, ਬਾਹਰ ਦੀ।
ਹਾਂਜੀ, ਉਹ ਦੇ ਸਕਦੇ ਆ।
ਬਾਹਰ ਦੀ ਦੇ ਸਕਦੇ।
ਬਾਹਰ ਦੀ।
ਇਹ ਇੱਥੋਂ ਇਹਨਾਂ ਦਾ ਕੋਈ ਸ਼ਾਗਿਰਦ ਹੋਏਗਾ ਨਾ।
ਹਾਂਜੀ।
ਇਹ ਉੱਥੋਂ ਬਾਹਰ ਦੀ
ਦੇ ਸਕਦੇ ਆ। ਉਧਰੋਂ ਇਹ ਅੰਮ੍ਰਿਤਸਰ ਚ ਕਨਵਰਟ ਕਰ ਸਕਦੇ ਆ।
ਉਹ ਆ ਸਕਦੀ ਹੈ।
ਉਹ ਆ ਸਕਦੀ ਆ। ਇਹੋ ਕਲੈਰੀਫਾਈ ਕਰਨਾ।
ਉਹ ਆ
ਆ ਲਓ ਜੀ, ਠੀਕ ਹੈ ਜੀ। ਆਸ਼ੂ ਉਸਤਾਦ ਜੀ ਹੋਣਾਂ ਦਾ ਮੂੰਹ ਮਿੱਠਾ ਕਰਾਉਂਦੇ ਹੋਏ ਆਸ਼ੂ ਉਸਤਾਦ ਜੀ ਦੇ ਪੱਗ ਤੇ ਤਾੜੀ ਮਾਰ ਦਿਓ ਸਾਰੇ ਵੀਰ ਇੱਕ ਵਾਰੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
ਠੀਕ ਹੈ ਜੀ।
ਬਹੁਤ ਬਹੁਤ ਮੁਬਾਰਕਾਂ ਆਸ਼ੂ ਉਸਤਾਦ ਜੀ ਤੁਹਾਨੂੰ, ਠੀਕ ਹੈ ਜੀ, ਤੁਹਾਡੀ ਸਾਰੀ ਪਾਰਟੀ ਨੂੰ। ਤੇ ਇਸ ਪਾਰਟੀ ਦਾ ਨਾਮ ਚੌਗੁਣਾ ਕਰਨਾ ਜੀ ਤੁਸੀਂ ਗੁਰਦਾਸਪੁਰ ਏਰੀਏ ਦੇ ਵਿੱਚ, ਸਾਡੀਆਂ ਦੁਆਵਾਂ ਤੁਹਾਡੇ ਨਾਲ ਹੈ।
ਆ ਲਓ ਜੀ, ਵੀਰ ਜੀ ਹੋਣੀ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਲਾਲੀ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ। ਆਹ ਰਣਜੀਤ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਆ ਕਾਲੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ। ਆ ਸਾਰੇ ਉਸਤਾਦ ਸਾਹਿਬਾਨ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।
ਤੂੰ ਥੱਲੇ।
ਆ ਆਪਣੇ ਨੋਨੇ ਵੀਰ ਜੀ ਹੁਣੀ, ਠੀਕ ਹੈ ਜੀ, ਨੋਨੇ ਉਸਤਾਦ ਜੀ ਹੁਣਾਂ ਦਾ, ਆ ਨੋਨੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਵੀਰ ਜੀ। ਹਾਂਜੀ, ਹਾਂਜੀ, ਆ ਨੋਨੇ ਉਸਤਾਦ ਜੀ ਇਸਲਾਮਾਬਾਦ ਤੋਂ।
ਨੋਨੇ ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕੀਤਾ।
ਠੀਕ ਹੈ ਜੀ, ਜਿਨ੍ਹਾਂ ਨਾਲ ਆਪਣਾ ਬਹੁਤ ਹੀ ਪਿਆਰ ਆ ਤੇ ਆਪਾਂ ਨੂੰ ਵੀਡੀਓ ਤੇ ਵੀ ਬੁਲਾਉਂਦੇ ਨੇ ਜਦੋਂ ਵੀ ਕੋਈ ਫੰਕਸ਼ਨ ਹੋਵੇ, ਠੀਕ ਹੈ ਜੀ। ਇਹ ਆਪਣੇ ਨੋਨੇ ਉਸਤਾਦ ਜੀ ਇਸਲਾਮਾਬਾਦ ਤੋਂ, ਠੀਕ ਹੈ ਜੀ। ਇਹ ਆਪਣੇ ਅਪੂ ਵੀਰ, ਹਾਂਜੀ ਅਪੂ ਵੀਰ ਜੀ।
ਮੈਂ ਇੱਕ ਮਿੰਟ ਅਨਾਉਂਸਮੈਂਟ ਕਰਾਂ।
ਠੀਕ ਹੈ ਜੀ।
ਸਾਰੇ ਬੈਠੇ ਆਪਣੇ ਵੱਡੇ ਭਰਾ ਜੀ ਸਾਰੇ।
ਹਾਂ, ਠੀਕ ਹੋ ਗਿਆ ਵੀਰ ਜੀ।
ਇੱਧਰ ਆਓ, ਇੱਧਰ ਆਓ, ਇੱਧਰ। ਕੌਣ ਆ ਜੀ?
Hello, hello.
ਹਾਂਜੀ ਉਸਤਾਦ ਜੀ, ਹਾਂਜੀ।
ਵੀਰ ਜੀ, ਜਿਹੜਾ ਵੀ ਉਸਤਾਦ ਆਪਣਾ ਕੋਈ ਰਹਿ ਨਾ ਜਾਵੇ ਸ਼ਗਨ ਵਾਲਾ,
ਆ ਲੋ ਜੀ।
ਉਹ ਆਪਣਾ ਜੋ ਵੀ ਸ਼ਗਨ ਹੈ ਉਹ ਆਪਣਾ ਲੈ ਸਭ ਸੀਨੀਅਰਸ ਦਾ ਕੀਤਾ ਜਾ ਰਿਹਾ ਜੀ।
ਆ ਲੋ ਜੀ। ਆ ਠੀਕ ਹੈ ਜੀ।
ਅੱਗੋਂ ਜੀ ਸਾਡੇ ਗਿੱਲ ਸਾਹਿਬ ਹੁਣੀ ਆ ਗਏ ਆ।
ਵਿਜੇ ਗਿੱਲ, ਠੀਕ ਹੈ ਜੀ, ਉਸਤਾਦ ਜੀ ਹੁਣਾਂ ਦਾ ਮਾਨ ਸਨਮਾਨ ਕਰਦੇ ਹੋਏ, ਠੀਕ ਹੈ ਜੀ।